ਲੋਕ ਹਿੱਤ, ਲੋਕਾਂ ਦੀ ਆਵਾਜ਼।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ?
ਇੱਥੇ ਜੀ ਵਾਰਡ ਨੰਬਰ ਤੇਰਾਂ ਦੇ ਵਿੱਚ ਜਿਹੜੇ ਮਤਲਬ ਜੀਟੀ ਰੋਡ ਤੇ ਲਗਾਤਾਰ ਛੇ ਸੱਤ ਮਹੀਨੇ ਹੋ ਗਏ ਪਾਣੀ ਖਲੋਤਾ ਸੀ, ਤੇ ਐਮਐਲਏ ਸਾਹਿਬ ਨੇ ਸਾਰੇ ਅਫਸਰਾਂ ਨੂੰ ਜ਼ੋਰ ਦੇ ਕੇ ਤੇ ਇੱਥੇ ਭੇਜਿਆ। ਇੱਥੋਂ ਤੱਕ ਕਿ ਡੀਸੀ ਸਾਹਿਬ ਵੀ ਇੱਥੇ ਆਏ ਤੇ ਸਾਰੇ ਅਫਸਰ ਆਉਣ ਤੇ ਨਾਤੇ ਸੀਵਰੇਜ ਸਫਾਈ ਹੋਈ ਹੈ ਜੀ। ਇਹ, ਅਹ, ਮੈਂ ਇੱਥੋਂ ਦੇ ਕਮੇਟੀ ਦੇ ਵੀ ਸੈਨੇਟਰੀ ਇੰਸਪੈਕਟਰ ਨਾਲ ਖਲੋਤੇ ਨੇ ਤੇ ਸਫਾਈ ਕਰਾ ਕੇ ਸੀਵਰੇਜ ਚਲਾਇਆ ਗਿਆ ਜੀ, ਪਾਣੀ ਕੱਢ ਦਿੱਤਾ ਗਿਆ ਜੀ, ਪਾਣੀ ਸਾਫ਼ ਹੋਣਾ ਇਸ ਤੜਕਾ। ਤੇ ਹੁਣ ਜਿਹੜਾ ਹੈ ਉਹ ਕਮੇਟੀ ਵੱਲੋਂ ਇਹ ਜਿਹੜੀਆਂ ਰੂੜੀਆਂ ਚੁੱਕਣ ਦਾ ਕੰਮ ਉਹ ਹੋ ਰਿਹਾ ਹੈ। ਇਹ ਸਾਰਾ ਕਾਰੋਬਾਰ ਐਮਐਲਏ ਸਰਦਾਰ ਸਰਵਣ ਸਿੰਘ ਜੀ ਧੁੰਨ ਦੀ ਅਗਵਾਈ ਦੇ ਵਿੱਚ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਹੋ ਰਿਹਾ ਹੈ। ਤੇ ਸਰਕਾਰ ਨੇ ਸਾਡੀ ਨੇ ਜੇ ਉਹ ਇਹ ਇੱਕ ਮੁਸ਼ਕਲ ਆਈ ਸੀ ਲੋਕਾਂ ਨੂੰ, ਤੇ ਐਮਐਲਏ ਨੇ ਸਾਰੇ ਲੀਡਰ ਸਾਹਿਬਾਂ ਨੂੰ, ਸਰਜੀਤ ਸਿੰਘ ਭੂਰਾ ਵੀ, ਸਾਰੇ ਮਤਲਬ ਇਹ ਇੱਥੇ ਜਿੰਨੇ ਕਮੇਟੀ ਦੇ ਮੁਲਾਜ਼ਮ ਆ, ਕਮੇਟੀ ਦੇ ਮੋਹਤਬਾਰ ਆ, ਸਾਰਿਆਂ ਨੇ ਕਰਕੇ। ਤੇ ਹੁਣ ਵੀ ਖੱਡਾ ਸਾਹਿਬ ਇੱਕ ਤੁਹਾਨੂੰ ਦੱਸਦਾ ਕਿ ਅੱਜ ਵੀ ਜਿਹੜਾ ਸੈਂਟਰੀ ਇੰਸਪੈਕਟਰ ਜਿਹੜਾ ਸੌਰੀ ਜਿਹੜਾ ਲੱਭਦਾ ਨਹੀਂ ਸੀ ਅਹ ਠੇਕੇਦਾਰ, ਅੱਜ ਛੇ ਬੰਦੇ ਉਹਦੇ ਚਿੱਟੇ ਵਾਲੀ ਗਲੀ 'ਚ ਲੱਗੇ ਆ ਜੀ ਅੱਜ ਵੀ, ਅੱਜ ਦੀ ਤਰੀਕ ਦੇ ਵਿੱਚ। ਤੇ ਧੰਨਵਾਦ ਆ। ਤੇ ਹੁਣ ਸਾਰੇ ਜਿਹੜੇ ਲੱਗੇ ਅੱਗੋਂ ਚੁੱਕਣ ਅਹ, ਤੇ ਮੁੜ ਕੇ ਇੱਥੇ ਬੋਰਡ ਲਾ ਦਿੱਤਾ ਜਾਣਾ। ਤੇ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ, ਸ਼ਹਿਰ ਅਹ, ਦੇ ਪ੍ਰਧਾਨ ਹੋਣ ਦੇ ਨਾਤੇ ਵੀ ਤੁਸੀਂ ਇਹ ਸਹਿਯੋਗ ਦੇ ਕੇ ਤੇ ਇਹ ਕੰਮ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼ਹਿਰ ਵਾਸੀਆਂ ਤੋਂ ਕੀ ਸਹਿਯੋਗ ਮੰਗਦੇ?
ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਇੱਥੇ ਰੂੜੀ ਨਾ ਸੁੱਟੀ ਜਾਵੇ ਜੀ। ਬੇਨਤੀ ਆ ਵੀ ਇੱਥੇ ਮਤਲਬ ਪਰ ਵੀ ਇਹ ਗੱਲ ਕੀਤੀ ਸੀ ਤੇ ਐਰਕੀ ਅੱਗੇ ਹੁਣ ਪੂਰਾ ਸਾਹਿਬ ਵੀ ਦੱਸਣ ਦੇ ਸੀ ਵੀ ਫਿਰ ਕਾਨੂੰਨੀ ਕਾਰਵਾਈ ਵੀ ਹੋਏਗੀ। ਅਸੀਂ ਵੀ ਨਾਲ, ਸਾਰੀ ਕਮੇਟੀ ਵੀ ਨਾਲ ਹੈ ਜੀ, ਕਿ ਜੇ ਇੱਥੇ ਹੁਣ ਰੂੜੀ ਸੁੱਟੀ ਗਈ ਤੇ ਇੱਕ ਘੱਟੋ ਘੱਟ ਲਿਫਾਫੇ ਨਾ ਰੋੜੋ। ਹੱਥ ਜੋੜ ਕੇ ਬੇਨਤੀ ਆ ਕਿ ਲਿਫਾਫੇ ਆਪੋ ਆਪਣੇ ਕੱਢ ਕੇ ਬਾਹਰ, ਮਤਲਬ ਲਿਫਾਫੇ ਨਾ ਰੋੜੋ ਤੇ ਸੀਵਰੇਜ ਬੰਦ ਨਹੀਂ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।